ਕੌਣ ਨੇ ਆ? ਕਿਹਨੂੰ ਕਿਹਨੂੰ ਬੁਲਾਇਆ ਹੋਇਆ? ਤੇਰੇ ਡੀਆਈਜੀ, ਤੇਰੇ ਜੋ ਵੀ ਆ। ਹੁਣ ਤਾਂ ਚਲਾਨ ਪੇਸ਼ ਕਰਤਾ, 1000 ਰੁਪਏ ਮੈਂ ਚਲਾਨ ਪੇਸ਼ ਕੀਤਾ, 1000 ਰੁਪਇਆ, 1000 ਰੁਪਏ ਚਲਾਨ ਪੇਸ਼ ਕੀਤਾ। ਆਪਣੇ ਜਿਹਨੂੰ ਮਰਜ਼ੀ ਬੁਲਾ ਲੈ, ਐਸਐਸਪੀ ਨੂੰ, ਡੀਐਸਪੀ ਨੂੰ, ਡੀਆਈ।
ਉਹ ਮੈਡਮ, ਤੂੰ ਗੱਡੀ ਸਾਈਡ ਤੇ ਲਾ।
ਕੌਣ ਨੇ ਆ?
ਲੜਕੀ ਦਾ ਮਾਮਲਾ ਸਾਹਮਣੇ ਆਇਆ ਜਿਹੜਾ ਖਰਾਬ ਮਿਸਬਿਹੇਵ ਕੀਤਾ ਗਿਆ।
ਕਿਹਨੂੰ ਕਿਹਨੂੰ ਬੁਲਾਇਆ ਹੋਇਆ?
ਹਾਂਜੀ ਸਰ, ਇਹ ਪਰਸੋਂ, ਕੱਲ੍ਹ ਤੇ ਪਰਸੋਂ ਦੀ ਰਾਤ ਦੀ ਗੱਲ ਹੈ।
ਤੇਰੇ ਡੀਆਈਜੀ, ਤੇਰੇ ਜੋ ਵੀ ਆ।
ਅਰਾਊਂਡ 4:30 ਵਜੇ ਜਿਹੜੀ ਉੱਥੇ ਪੀਸੀਆਰ ਪਾਰਟੀ ਸੀਗੀ ਸਾਡੀ ਜੀ, ਨਾਕਾ ਲੱਗਿਆ ਸੀ, ਚੈਕਿੰਗ ਕਰ ਰਹੀ ਸੀਗੀ।
ਹੁਣ ਤਾਂ ਚਲਾਨ ਪੇਸ਼ ਕਰਤਾ, 1000 ਰੁਪਏ ਮੈਂ ਚਲਾਨ ਪੇਸ਼ ਕੀਤਾ, 1000 ਰੁਪਇਆ, 1000 ਰੁਪਏ ਚਲਾਨ ਪੇਸ਼ ਕੀਤਾ।
ਉਹਦੇ 'ਚ ਚੈਕਿੰਗ ਦੌਰਾਨ ਇੱਕ ਬੜੀ ਡੇਂਜਰਸ ਤਰੀਕੇ ਨਾਲ ਵਾਈਟ ਵਰਨਾ ਕਾਰ ਤੇ ਵਾਈਟ ਵਰਨਾ ਕਾਰ ਆ ਰਹੀ ਸੀਗੀ ਜੀ, ਤੇ ਜਿਹਨੂੰ ਲੇਡੀ ਡਰਾਈਵ ਕਰ ਰਹੀ ਸੀਗੀ, ਜਿਹਦਾ ਨਾਮ ਸੁਖਵਿੰਦਰ ਕੌਰ ਹੈ ਜੀ, ਡਾਟਰ ਆਫ ਨਿਰਮਲ singh ਹੈ, ਤੇ ਹਾਊਸ ਬੈਡ ਕੰਪਲੈਕਸ ਸੈਕਟਰ 79 ਚ ਰਹਿੰਦੀ ਹੈ।
ਆਪਣੇ ਜਿਹਨੂੰ ਮਰਜ਼ੀ ਬੁਲਾ ਲੈ, ਐਸਐਸਪੀ ਨੂੰ, ਡੀਐਸਪੀ ਨੂੰ, ਡੀਆਈ।
ਉਹ ਮੈਡਮ, ਤੂੰ ਗੱਡੀ ਸਾਈਡ ਤੇ ਲਾ।
ਤੇ ਗੱਡੀ ਦੀ ਚੈਕਿੰਗ ਵਾਸਤੇ ਰੋਕੀ ਜੀ, ਬੜੀ ਡੇਂਜਰਸ ਡਰਾਈਵਿੰਗ ਕਰ ਰਹੀ ਸੀ ਇਹ।
ਕੌਣ ਨੇ ਆ? ਕਿਹਨੂੰ ਕਿਹਨੂੰ ਬੁਲਾਇਆ ਹੋਇਆ?
ਇਹਨੇ ਪੁਲਿਸ ਪਾਰਟੀ ਨਾਲ ਕਾਫੀ ਮਿਸਬਿਹੇਵ ਕੀਤਾ ਜੀ ਤੇ ਹੱਥਾਪਾਈ ਕੀਤੀ ਤੇ ਜਿਹਦੇ ਕਰਕੇ ਜਿਹੜਾ ਹੈਗਾ ਜੀ ਇਹਦੇ ਤੇ FIR lodge ਕੀਤੀ ਗਈ।
ਤੇਰੇ ਡੀਆਈਜੀ, ਤੇਰੇ ਜੋ ਵੀ ਆ। ਹੁਣ ਤਾਂ ਚਲਾਨ ਪੇਸ਼ ਕਰਤਾ,
ਰਿਮਾਂਡ ਲਿਆ ਗਿਆ?
ਹਾਂਜੀ, ਇਹ ਇੱਕ ਪੁਲਿਸ ਰਿਮਾਂਡ ਤੇ ਸੀ ਸਾਡੇ ਕੋਲ ਇੱਕ ਦਿਨ ਦੀ, ਤੇ ਹੁਣ ਇਹ ਜੁਡੀਸ਼ੀਅਲ ਰਿਮਾਂਡ ਤੇ ਜੇਲ੍ਹ ਭੇਜ।
1000 ਰੁਪਏ ਮੈਂ ਚਲਾਨ ਪੇਸ਼ ਕੀਤਾ, 1000 ਰੁਪਇਆ, 1000 ਰੁਪਏ ਚਲਾਨ ਪੇਸ਼ ਕੀਤਾ।
ਇਹ ਨਸ਼ੇ ਦੀ ਹਾਲਤ ਵਿੱਚ ਸੀ ਗੱਡੀ ਜਾਂ ਕਿਸ ਤਰ੍ਹਾਂ?
ਹਾਂਜੀ, ਇਹਦੀ ਸ਼ਰਾਬ ਪੀਤੀ ਹੋਈ ਸੀ।
ਆਪਣੇ ਜਿਹਨੂੰ ਮਰਜ਼ੀ ਬੁਲਾ ਲੈ, ਐਸਐਸ।
ਧਾਰਾਂ ਰੋਡ ਦੇ ਵਿੱਚ
ਕੌਣ ਨੇ ਆ? ਕਿਹਨੂੰ ਕਿਹਨੂੰ ਬੁਲਾਇਆ ਹੋਇਆ? ਤੇਰੇ ਡੀਆਈਜੀ, ਤੇਰੇ ਜੋ ਵੀ ਆ। ਹੁਣ ਤਾਂ ਚਲਾਨ ਪੇਸ਼ ਕਰਤਾ, 1000 ਰੁਪਏ ਮੈਂ ਚਲਾਨ ਪੇਸ਼ ਕੀਤਾ, 1000 ਰੁਪਇਆ, 1000 ਰੁਪਏ ਚਲਾਨ ਪੇਸ਼ ਕੀਤਾ। ਆਪਣੇ ਜਿਹਨੂੰ ਮਰਜ਼ੀ ਬੁਲਾ ਲੈ, ਐਸਐਸਪੀ ਨੂੰ, ਡੀਐਸਪੀ ਨੂੰ, ਡੀਆਈ।
ਉਹ ਮੈਡਮ, ਤੂੰ ਗੱਡੀ ਸਾਈਡ ਤੇ ਲਾ।
ਕੌਣ ਨੇ ਆ?
ਲੜਕੀ ਦਾ ਮਾਮਲਾ ਸਾਹਮਣੇ ਆਇਆ ਜਿਹੜਾ ਕਿ ਜਿਸ ਵੱਲੋਂ ਪੁਲਿਸ ਖਰਾਬ ਮਿਸਬਿਹੇਵ ਕੀਤਾ ਗਿਆ।
ਕਿਹਨੂੰ ਕਿਹਨੂੰ ਬੁਲਾਇਆ ਹੋਇਆ?
ਹਾਂਜੀ ਸਰ, ਇਹ ਪਰਸੋਂ, ਕੱਲ੍ਹ ਤੇ ਪਰਸੋਂ ਦੀ ਰਾਤ ਦੀ ਗੱਲ ਹੈ।
ਤੇਰੇ ਡੀਆਈਜੀ, ਤੇਰੇ ਜੋ ਵੀ ਆ।
ਅਰਾਊਂਡ 4:30 ਵਜੇ ਜਿਹੜੀ ਉੱਥੇ ਪੀਸੀਆਰ ਪਾਰਟੀ ਸੀਗੀ ਸਾਡੀ ਜੀ, ਨਾਕਾ ਲੱਗਿਆ ਸੀ, ਚੈਕਿੰਗ ਕਰ ਰਹੀ ਸੀਗੀ।
ਹੁਣ ਤਾਂ ਚਲਾਨ ਪੇਸ਼ ਕਰਤਾ, 1000 ਰੁਪਏ ਮੈਂ ਚਲਾਨ ਪੇਸ਼ ਕੀਤਾ, 1000 ਰੁਪਇਆ, 1000 ਰੁਪਏ ਚਲਾਨ ਪੇਸ਼ ਕੀਤਾ।
ਉਹਦੇ 'ਚ ਚੈਕਿੰਗ ਦੌਰਾਨ ਇੱਕ ਬੜੀ ਡੇਂਜਰਸ ਤਰੀਕੇ ਨਾਲ ਵਾਈਟ ਵਰਨਾ ਕਾਰ ਤੇ ਵਾਈਟ ਵਰਨਾ ਕਾਰ ਆ ਰਹੀ ਸੀਗੀ ਜੀ, ਤੇ ਜਿਹਨੂੰ ਲੇਡੀ ਡਰਾਈਵ ਕਰ ਰਹੀ ਸੀਗੀ, ਜਿਹਦਾ ਨਾਮ ਸੁਖਵਿੰਦਰ ਕੌਰ ਹੈ ਜੀ, ਡਾਟਰ ਆਫ ਨਿਰਮਲ singh ਹੈ, ਤੇ ਹਾਊਸ ਬੈਡ ਕੰਪਲੈਕਸ ਸੈਕਟਰ 79 ਚ ਰਹਿੰਦੀ ਹੈ।
ਆਪਣੇ ਜਿਹਨੂੰ ਮਰਜ਼ੀ ਬੁਲਾ ਲੈ, ਐਸਐਸਪੀ ਨੂੰ, ਡੀਐਸਪੀ ਨੂੰ, ਡੀਆਈ।
ਉਹ ਮੈਡਮ, ਤੂੰ ਗੱਡੀ ਸਾਈਡ ਤੇ ਲਾ।
ਤੇ ਗੱਡੀ ਦੀ ਚੈਕਿੰਗ ਵਾਸਤੇ ਰੋਕੀ ਜੀ, ਬੜੀ ਡੇਂਜਰਸ ਡਰਾਈਵਿੰਗ ਕਰ ਰਹੀ ਸੀ ਇਹ।
ਕੌਣ ਨੇ ਆ? ਕਿਹਨੂੰ ਕਿਹਨੂੰ ਬੁਲਾਇਆ ਹੋਇਆ?
ਇਹਨੇ ਪੁਲਿਸ ਪਾਰਟੀ ਨਾਲ ਕਾਫੀ ਮਿਸਬਿਹੇਵ ਕੀਤਾ ਜੀ ਤੇ ਹੱਥਾਪਾਈ ਕੀਤੀ ਤੇ ਜਿਹਦੇ ਕਰਕੇ ਜਿਹੜਾ ਹੈਗਾ ਜੀ ਇਹਦੇ ਤੇ FIR lodge ਕੀਤੀ ਗਈ।
ਤੇਰੇ ਡੀਆਈਜੀ, ਤੇਰੇ ਜੋ ਵੀ ਆ।
ਹੁਣ ਤਾਂ ਚਲਾਨ ਪੇਸ਼ ਕਰਤਾ।
ਤੇ ਸਰ, ਰਿਮਾਂਡ ਲਿਆ ਗਿਆ?
ਹਾਂਜੀ, ਇਹ ਪੁਲਿਸ ਰਿਮਾਂਡ ਤੇ ਸੀ ਸਾਡੇ ਕੋਲ ਇੱਕ ਦਿਨ ਦੀ ਤੇ ਹੁਣ ਜੁਡੀਸ਼ੀਅਲ ਰਿਮਾਂਡ ਤੇ ਭੇਜ ਜੇਲ੍ਹ ਭੇਜ।
1000 ਰੁਪਏ ਮੈਂ ਚਲਾਨ ਪੇਸ਼ ਕੀਤਾ, 1000 ਰੁਪਇਆ, 1000 ਰੁਪਏ ਚਲਾਨ ਪੇਸ਼ ਕੀਤਾ।
ਇਹ ਨਸ਼ੇ ਦੀ ਹਾਲਤ ਵਿੱਚ ਵੀ ਗੱਡੀ ਜਾਂ ਕਿਸ ਤਰ੍ਹਾਂ?
ਹਾਂਜੀ, ਇਹਦੀ ਸ਼ਰਾਬ ਪੀਤੀ ਹੋਈ ਸੀ।
ਆਪਣੇ ਜਿਹਨੂੰ ਮਰਜ਼ੀ ਬੁਲਾ ਲੈ ਐਸਐਸ।
ਬਾਲਾ ਰੋਡ ਦੇ ਵਿੱਚ।